ਲਓ ਜੀ, ਜੋੜਾਂ ਦੇ ਮਰੀਜ਼ਾਂ ਵਾਸਤੇ ਇੱਕ ਵੀਡੀਓ ਬਣਾਉਣ ਲੱਗੇ ਆ। ਇਹ ਭੈਣ ਦੇ ਜੋੜਾਂ ਦੇ ਵਿੱਚ ਬਹੁਤ ਦਰਦ ਹੁੰਦਾ ਸੀ ਤੇ ਅੱਜ ਆਪਾਂ ਇਹਨਾਂ ਨੂੰ ਪੁੱਛਦੇ ਆ ਇਹ ਠੀਕ ਹੋ ਗਏ, ਕਿੱਥੋਂ ਠੀਕ ਹੋਏ, ਪ੍ਰੋਬਲਮ ਕਦੋਂ ਸ਼ੁਰੂ ਹੋਈ ਔਰ ਕੀ ਕੀ ਦਿੱਕਤਾਂ ਆਉਂਦੀਆਂ ਸੀ। ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਤੁਹਾਡਾ?
ਰਾਜਵਿੰਦਰ ਜੀ।
ਭੈਣ ਜੀ, ਕੀ ਪ੍ਰੋਬਲਮ ਆਉਂਦੀ ਸੀ ਔਰ ਕਦੋਂ ਤੋਂ ਸ਼ੁਰੂ ਹੋਈ ਸੀ ਇਹ?
ਵੀਰ ਜੀ, ਮੈਨੂੰ ਅੱਠ ਕੁ ਸਾਲ ਹੋ ਗਏ ਸੀਗੇ ਮਤਲਬ ਇਦਾਂ ਦੀ ਪ੍ਰੋਬਲਮ ਨੂੰ।
ਹਾਂਜੀ।
ਤੇ ਮਤਲਬ ਜਿਵੇਂ ਕੰਮ ਵਗੈਰਾ ਕਰਦੇ ਸੀਗੇ ਤੇ ਮਤਲਬ ਹੱਥ ਵਗੈਰਾ ਇੰਨਾ ਸੌ ਜਾਂਦੇ ਸੀਗੇ।
ਹਾਂਜੀ।
ਤੇ ਫਿਰ ਇਹ ਤੋਂ ਬਾਅਦ ਵਿੱਚ ਮੈਨੂੰ ਥੋੜਾ ਜਿਹਾ ਜ਼ਿਆਦਾ ਪ੍ਰੋਬਲਮ ਆਉਣ ਲੱਗੀ, ਜੋੜਾਂ 'ਚ ਦਰਦ ਹੋਣ ਲੱਗਿਆ ਤੇ ਫਿਰ ਇੱਕ ਦਿਨ ਮੈਨੂੰ ਕਾਫੀ ਡਾਕਟਰਾਂ ਕੋਲੋਂ ਦਵਾਈ ਲਈ, ਮਤਲਬ ਦਵਾਈ ਖਾ ਲੈਂਦੇ ਸੀ, ਥੋੜਾ ਫਰਕ ਰਹਿੰਦਾ ਸੀਗਾ, ਉਦਾਂ ਹੀ ਫੇਰ ਹੋ ਜਾਂਦਾ ਸੀਗਾ।
ਕਿੰਨੇ ਕਿ ਫਿਰ ਡਾਕਟਰਾਂ ਤੋਂ ਦ- ਇਲਾਜ ਕਰਾ ਕਿਤੋਂ? ਹਾਂਜੀ। ਅੱਛਾ ਜੀ।
ਤੇ ਇਦੋਂ ਬਾਅਦ ਵਿੱਚ ਨਾ ਮੈਂ ਫੇਸਬੁੱਕ ਦੇਖਦੇ ਦੇਖਦੇ ਇੱਕ ਡਾਕਟਰ ਸ਼ਾਰਦਾ ਜੀ ਦਾ ਮੈਂ ਉਹ ਦੇਖਿਆ ਹਾਂਜੀ, ਵੀਡੀਓ ਦੇਖੀ ਉਹਨਾਂ ਦੇ, ਆਯੁਰਵੈਦਿਕ ਦਵਾਈ ਦੇਖੀ ਤੇ ਉਹਨਾਂ ਕੋਲੇ ਮਤਲਬ ਮੈਂ ਆਈ।
ਵੀਡੀਓ ਦੇਖੀ? ਹਾਂਜੀ।
ਤੇ ਫਿਰ ਉਹਨਾਂ ਕੋਲੋਂ ਦਵਾਈ ਮੈਂ ਖਾਧੀ, ਮਤਲਬ ਪੰਜ ਛੇ ਮਹੀਨੇ ਦਵਾਈ ਉਹਨਾਂ ਕੋਲੋਂ ਚੱਲੀ ਮੇਰੀ।
ਹਾਂਜੀ।
ਤੇ ਹੁਣ ਮੈਨੂੰ ਬਹੁਤ ਫਰਕ ਅੱਗੇ ਨਾਲੋਂ।
ਇਹ ਜਿਹੜਾ ਫਰਕ ਪੈਣਾ ਕਿੰਨੇ ਕੁ ਦੇਰ 'ਚ ਸ਼ੁਰੂ ਹੋ ਗਿਆ ਸੀ ਤੁਹਾਨੂੰ?
ਇਹ ਮੈਨੂੰ ਹੋ ਗਿਆ ਸੀਗਾ ਜੀ ਦੋ ਕੁ ਮਹੀਨੇ ਤੱਕ।
ਦੋ ਕੁ ਮਹੀਨੇ 'ਚ ਫਰਕ ਪੈਣਾ ਸ਼ੁਰੂ ਹੋ ਗਿਆ ਸੀ।
ਹਾਂਜੀ।
ਤੇ ਅੱਜ ਦੀ ਡੇਟ 'ਚ ਤੁਹਾਨੂੰ ਕੋਈ ਜੋੜਾਂ 'ਚ ਦਰਦ ਤਾਂ ਨਹੀਂ ਹੋ ਰਿਹਾ?
ਨਹੀਂ ਜੀ, ਹੁਣ ਬਿਲਕੁਲ ਸਹੀ ਹੈ।
ਦਿਖਾਓਗੇ ਮਾੜੇ ਜਿਹੇ ਹੱਥ ਕਰਕੇ ਤਾਂ ਹਨਾ?
ਹਾਂਜੀ। ਬਿਲਕੁਲ।
ਇਹ ਕਾਫੀ ਪ੍ਰੋਬਲਮ ਆ ਜਾਂਦੀ ਹੈ।
ਹਾਂਜੀ ਹਾਂਜੀ।
ਹੁਣ ਬਿਲਕੁਲ ਸਹੀ ਮਹਿਸੂਸ ਕਰਦੇ ਹੋ?
ਬਿਲਕੁਲ ਸਹੀ।
ਕੀ ਕਹਿਣਾ ਚਾਹੁੰਦੇ ਹੋ ਇੱਥੇ ਦੇ ਇਲਾਜ ਬਾਰੇ ਜੀ?
ਮੈਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਜੋ ਵੀ ਕਿਸੇ ਨੂੰ ਇਹ ਪ੍ਰੋਬਲਮ ਹੈਗੀ ਆ ਤਾਂ ਡਾਕਟਰ ਸ਼ਾਰਦਾ ਜੀ ਕੋਲੇ ਆਓ, ਇੱਥੋਂ ਆਪਣੀ ਦਵਾਈ ਲਓ ਤੇ ਆਪਣਾ ਵਧੀਆ ਇਲਾਜ ਕਰਾਓ।
ਤੁਸੀਂ ਸੰਤੁਸ਼ਟ ਹੋ ਜੀ, ਖੁਸ਼ ਹੋ?
ਹਾਂਜੀ ਹਾਂਜੀ, ਬਿਲਕੁਲ।
ਚਲੋ, ਬਹੁਤ ਬਹੁਤ ਧੰਨਵਾਦ ਭਾਈ ਤੁਹਾਡਾ।
Thank you ਜੀ।